ਪੰਜਾਬ ਦੇ ਵਿੱਚ ਨਸ਼ੇ ਦੇ ਖਿਲਾਫ ਚੱਲ ਰਹੀ ਮੁਹਿੰਮ ਦੇ ਤਹਿਤ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬਿਆਸ ਦਰਿਆ ਕੰਢੇ ਸਥਿਤ ਪਿੰਡ ਮੌਜਪੁਰ, ਜੋ ਨਾਜਾਇਜ਼ ਸ਼ਰਾਬ ਦੀ ਵਿਕਰੀ ਲਈ ਬਦਨਾਮ ਹੈ, ਉੱਥੇ ਛਾਪੇਮਾਰੀ ਦੌਰਾਨ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਕੁਲਵੰਤ ਸਿੰਘ ਮਾਨ ਡੀਐਸਪੀ ਅਤੇ ਆਬਕਾਰੀ ਅਧਿਕਾਰੀ ਹਿੰਮਤ ਸ਼ਰਮਾ ਦੀ ਅਗਵਾਈ ਦੇ ਹੇਠ ਚਲਾਏ ਗਏ ਸਾਂਝੇ ਆਪਰੇਸ਼ਨ ਦੇ ਦੌਰਾਨ ਪੁਲਿਸ ਦੇ ਵੱਲੋਂ ਪੰਜ ਹਜ਼ਾਰ ਕਿਲੋਗ੍ਰਾਮ ਲਾਹਣ ਅਤੇ ਨੱਬੇ ਹਜ਼ਾਰ ਮਿਲੀਲੀਟਰ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ। ਇਹ ਸ਼ਰਾਬ ਅਤੇ ਲਾਹਣ ਦਰਿਆ ਦੇ ਕਿਨਾਰਿਆਂ ਉੱਤੇ ਵੱਡੇ ਟੋਇਆਂ ਵਿੱਚ ਤਰਪਾਲਾਂ ਵਿੱਚ ਲੁਕੋ ਕੇ ਰੱਖੀ ਗਈ ਸੀ। ਆਬਕਾਰੀ ਇੰਸਪੈਕਟਰ ਦੀਪਕ ਕੁਮਾਰ ਨੇ ਦੱਸਿਆ ਹੈ ਕਿ ਬਰਾਮਦ ਕੀਤੀ ਗਈ ਸਾਰੀ ਲਾਹਣ ਤੇ ਸ਼ਰਾਬ ਨੂੰ ਮੌਕੇ ਉੱਤੇ ਹੀ ਨਸ਼ਟ ਕਰ ਦਿੱਤਾ ਗਿਆ। ਪੁਲਿਸ ਨੇ ਅਣਪਛਾਤੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਨਾਜਾਇਜ਼ ਸ਼ਰਾਬ ਦੇ ਇਸ ਧੰਦੇ ਵਿੱਚ ਸ਼ਾਮਿਲ ਹੋਰਨਾਂ ਲੋਕਾਂ ਦੀ ਭਾਲ ਜਾਰੀ ਹੈ।
ਇੰਸਪੈਕਟਰ ਦੀਪਕ ਕੁਮਾਰ, ਸਰਕਲ ਗੁਰਦਾਸਪੁਰ। ਅ, ਇੱਕ ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼ ਸ਼੍ਰੀ ਮਹੇਸ਼ ਗੁਪਤਾ ਜੀ, ਐਸਐਸਪੀ ਸਾਹਿਬ ਗੁਰਦਾਸਪੁਰ ਦੀ ਨਿ- ਦਿਸ਼ਾ ਨਿਰਦੇਸ਼, ਡੀਐਸਪੀ ਗੁਰਦਾਸਪੁਰ ਕੁਲਵੰਤ ਸਿੰਘ ਮਾਨ ਜੀ, ਸਾਡੇ ਐਕਸਾਈਜ਼ ਆਫੀਸਰ ਹੇਮੰਤ ਸ਼ਰਮਾ ਜੀ ਦੇ ਨਿਰਦੇਸ਼ਾਂ ਤੇ ਸੁਪਰਵਿਜ਼ਨ ਦੇ ਵਿੱਚ ਅਸੀਂ ਬਿਆਸ ਦਰਿਆ ਤੇ ਮੌਜਪੁਰ ਪਿੰਡ ਹੈ, ਉੱਥੇ ਰੇਡ ਕੀਤਾ, ਜਿਹਦੇ ਵਿੱਚ ਐਸਐਚਓ ਭੈਣੀ ਮੀਆਂ ਖਾਂ ਸਰਦਾਰ ਸਰਬਜੀਤ ਸਿੰਘ ਜੀ ਤੇ ਮੈਂ ਤੇ ਸਬ ਡਿਵੀਜ਼ਨ ਦੀ ਪੁਲਿਸ ਤੇ ਐਕਸਾਈਜ਼ ਪੁਲਿਸ ਇਹ ਜੁਆਇੰਟ ਰੇਡ ਕੀਤਾ ਗਿਆ ਸੀ। ਅਸੀਂ ਦਰਿਆ ਤੇ ਜਾ ਕੇ ਉੱਥੇ ਜ਼ਮੀਨਾਂ ਦੇ ਵਿੱਚ ਤਰਪਾਲਾਂ ਪਾ ਕੇ ਲਾਹਣ ਦੱਬ ਦਿੰਦੇ ਆ, ਜਿਸ ਤੋਂ ਬਾਅਦ ਚ ਇਲਿਸਿਟ ਲੀਕਰ ਦੀ ਪ੍ਰੋਡਕਸ਼ਨ ਹੁੰਦੀ ਆ। ਉਹ ਆਪਾਂ ਕੋਈ ਤਕਰੀਬਨ ਪੰਜ ਹਜ਼ਾਰ ਕਿਲੋ ਲਾਹਣ ਨਸ਼ਟ ਕੀਤਾ ਤੇ ਇਹਦੇ ਨਾਲ ਹੀ ਉੱਥੇ ਕੈਨਸ ਦੇ ਵਿੱਚ ਜਿਹੜੀ ਅ, ਇਹਨਾਂ ਦੇ ਪ੍ਰੋਡਿਊਸ ਕੀਤੀ ਹੁੰਦੀ ਆ ਇਲਿਸਿਟ ਲੀਕਰ, ਉਹ ਲੁਕਾਈ ਹੁੰਦੀ ਆ, ਉਹ ਰਿਕਵਰਡ ਕੀਤੇ ਤੇ ਉਹ ਤਕਰੀਬਨ ਕੋਈ ਇੱਕ ਸੌ ਵੀਹ ਬੋਤਲਾਂ ਸ਼ਰਾਬ ਦੀਆਂ ਡਿਸਟਰੋਇਡ ਕੀਤੀਆਂ ਤੇ ਉਹਦੇ ਅਗੇਂਸਟ ਦੋ ਐਫ ਆਈ ਆਰ ਦਰਜ ਕੀਤੇ ਆ ਜੀ, ਪੰਜਾਹ ਤੇ ਇਕਵੰਜਾ ਭੈਣੀ ਮੀਆਂ ਖਾਂ ਦੇ ਵਿੱਚ। ਤੇ ਮੇਰੀ ਆਪ ਰਾਹੀਂ ਸਾਰਿਆਂ ਨੂੰ ਅਪੀਲ ਹੈ ਕਿ ਤੁਹਾਨੂੰ ਪਤਾ ਹੈ ਅੱਗੇ ਵੀ ਇਹ ਇਹੋ ਕਾਈਂਡ ਦੀ ਜਿਹੜੀ ਡਿਗਰੀਜ਼ ਨਹੀਂ ਆਈ, ਸ਼ਰਾਬ ਤੋਂ ਕਾਫੀ ਨੁਕਸਾਨ ਹੁੰਦਾ ਹੈ ਔਰ ਕਾਫੀ ਹਿਊਮਨ ਕੈਜ਼ੂਅਲਟੀਜ਼ ਹੋਈਆਂ, ਤੇ ਜਿਹਦੇ ਕਰਕੇ ਸਾਡੇ ਪੰਜਾਬ ਸਰਕਾਰ ਨਸ਼ਾ ਵਿਰੁੱਧ ਜਿਹੜਾ ਅਭਿਆਨ ਹੈ, ਇਹ ਕੰਟੀਨਿਊਸਲੀ ਜਾਰੀ ਰਹੇਗਾ। ਮੇਰੀ ਆਪ ਰਾਹੀਂ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਤੇ ਇਹਨੂੰ ਯੂਜ਼ ਨਾ ਕਰੋ, ਇਹ ਬਹੁਤ ਹਾਰਮਫੁਲ ਹੈ, ਔਰ ਜੇ ਕੋਈ ਇਹਦਾ ਕਰਦਾ ਹੈ ਤੇ ਸਾਨੂੰ ਐਕਸਾਈਜ਼ ਡਿਪਾਰਟਮੈਂਟ ਨੂੰ ਜਾਂ ਜ਼ਿਲ੍ਹਾ ਪੁਲਿਸ ਨੂੰ ਇਹਦੀ ਇਨਫੋਰਮੇਸ਼ਨ ਦਿੱਤੀ ਜਾਏ। ਮੇਰੇ ਆਪ ਨਾਲ ਵਾਅਦਾ ਹੈ ਕਿ ਅਸੀਂ ਉਹਦਾ ਨਾਮ ਗੁਪਤ ਰੱਖਾਂਗੇ ਤੇ ਇਹਦੇ ਤੇ ਕਾਰਵਾਈ ਕਰਾਂਗੇ। ਇਹ ਸਾਰਿਆਂ ਦੇ ਹਿੱਤ 'ਚ ਆ, ਸਰਕਾਰ ਦਾ ਸਾਥ ਦਿਓ ਤੇ ਮੇਰੀ ਇਹੀ ਬੇਨਤੀ ਆ ਕਿ ਇਹਨੂੰ ਬਿਲਕੁਲ ਇਹਦੀ ਵਰਤੋਂ ਨਾ ਕਰੋ। ਐਕਸਾਈਜ਼ ਡਿਪਾਰਟਮੈਂਟ ਤੇ ਪੁਲਿਸ ਡਿਪਾਰਟਮੈਂਟ ਬਿਲਕੁਲ ਸਰਕਾਰ ਦੇ ਨਿਰਦੇਸ਼ਾਂ ਦੇ ਹੇਠ ਕੰਮ ਕਰ ਰਹੀ ਹੈ ਔਰ ਅਸੀਂ ਕਿਸੇ ਨੂੰ ਵੀ ਇਹ ਕੰਮ ਕਰਨਾ ਅਲਾਉ ਨਹੀਂ ਕਰਾਂਗੇ ਤੇ ਕਾਈਂਡਲੀ ਇਹ ਮੈਸੇਜ ਸਾਰਿਆਂ ਨੂੰ ਪਹੁੰਚ ਜਾਏ ਤੇ ਮੇਰਾ ਇਹੀ ਹੈ। ਇਹ ਅਭਿਆਨ ਸਾਡਾ ਲਗਾਤਾਰ ਚੱਲਦਾ ਰਹੇਗਾ ਕਿਉਂਕਿ ਉਹ ਉੱਥੇ ਬਹੁਤ ਜ਼ਿਆਦਾ ਹੁੰਦਾ ਹੈ ਕੰਮ ਤੇ ਸਾਡਾ ਕੰਟੀਨਿਊਸਲੀ ਭੈਣੀ ਮੀਆਂ ਖਾਂ ਪੁਲਿਸ ਵੀ ਕੰਟੀਨਿਊਸਲੀ ਉੱਥੇ ਰੇਡਸ ਕਰ ਰਹੀ ਹੈ, ਐਕਸਾਈਜ਼ ਡਿਪਾਰਟਮੈਂਟ ਵੀ ਉੱਥੇ ਰੇਡਸ ਕਰ ਰਹੇ ਆ ਔਰ ਹੈਵੀ ਰਿਕਵਰੀ ਹੁੰਦੀ ਆ ਤੇ ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਨੱਥ ਪਾਇਆ ਜਾਏ।